ਪੱਕੀ ਗੱਲ ਆ। ਕਿੱਥੇ ਲਾਈ ਸਟੱਪਣੀ ਇਹਦੀ ਸਕੂਟਰ ਦੀ?
ਹੋਰ ਟਿੱਕਾ ਬਣਾਈ ਵੀ ਆ।
ਕਿਹੜਾ ਇਹ? ਇਹ ਬਜਾਜ ਵਾਲਿਆਂ ਦਾ ਆ, ਮੀਟਰ ਤਾਂ ਉਹੀ ਆ। ਵੈਸਪਾ ਇਹ, ਵੈਸਪਾ।
ਸਹਿਬੀ।
ਸਹਿਜ, ਇੱਧਰ ਨਾ, ਦੂਈ 'ਚ ਜਾਣਾ ਹੈ। ਲਓ ਜੀ, ਆਹ ਮਾਰਕੀਟ ਬਿਨਾਂ ਵੀ ਗਾਣੇ ਗਤ ਨਹੀਂ ਹੈ। ਤੀਵੀਆਂ ਗਾਣੇ ਇੰਡੀਆ ਜਾਣ ਤੇ ਪਹਿਲਾਂ ਜਿੱਥੇ ਮਰਜ਼ੀ ਕੋਈ ਮਰਜ਼ੀ ਮਾਰਕੀਟ ਘੁਮਾ ਲਿਆਓ, ਜਦ ਤੱਕ ਇਹ ਮਾਰਕੀਟ 'ਚ ਨਹੀਂ ਆਉਂਦੀਆਂ, ਜਦ ਤੱਕ ਸ਼ੋਪਿੰਗ ਪੂਰੀ ਨਹੀਂ ਹੁੰਦੀ ਇਹਨਾਂ ਦੀ। ਕੀ ਗੁਰਪ੍ਰੀਤ, ਪੱਕੀ ਗੱਲ ਹੈ ਨਾ? ਲੈ ਇੱਧਰ ਕਛੂਆ ਛਾਪ ਵੀ ਲੱਗਿਆ ਹੋਇਆ ਮੱਛਰਾਂ ਵਾਲਾ। ਲਓ ਜੀ, 1 ਰੁਪਏ ਦਾ ਲੱਗਿਆ ਹੋਇਆ, ਇੰਡੀਆ ਦੇ 100 ਰੁਪਏ ਦਾ ਕਛੂਆ ਛਾਪ ਆ। ਕਿਆ ਲੈਣਾ ਗੁਰਪ੍ਰੀਤ ਆਪਾਂ ਨੇ?
Makeup ਦਾ ਸਮਾਨ ਲੈਣਾ ਜੀ।
ਅੱਛਾ, Makeup ਦਾ ਸਮਾਨ। ਹਰਲੀਨ ਨੇ ਕਿਆ ਲੈਣਾ?
ਮੰਮਾ ਵਾਸਤੇ ਲੈ ਸਮਾਨ Makeup ਦਾ।
ਲਓ ਜੀ, ਇੱਥੇ ਸਾਰਾ ਆਪਣਾ ਲਾ ਲਓ ਵੀ ਘਰੇਲੂ ਸਮਾਨ, ਘਰ 'ਚ ਵਰਤਣ ਵਾਲਾ, ਰੋਜ਼ ਰੋਜ਼ ਗਾਣੇ ਜਿਹੜੀ ਵਰਤੋਂ 'ਚ ਆਉਣ ਵਾਲਾ ਸਮਾਨ ਮਿਲਦਾ ਉਰੇ ਤੇ, ਜਿਹੜਾ ਆਪਣੇ ਲਾ ਲਓ ਵੀ ਨੋਰਮਲ ਰੋਜ਼ ਘਰ 'ਚ ਵਰਤ ਹੁੰਦਾ ਸਮਾਨ।
ਇੱਧਰ ਦੇਖੋ ਕਿੰਨਾ।
ਭਾਂਡੇ ਧੋਣ ਵਾਲੇ ਸ਼ੈਂਪੂ, ਆਹ ਜੈਲਾਂ ਜੁਲਾਂ ਜਿਹੜੇ ਸ਼ੈਂਪੂ ਜਿਹੇ ਹੁੰਦੇ ਆ।
ਮੰਮਾ ਕਿੱਥੇ ਗਏ?
ਤੇ ਇੱਧਰ ਆ ਜਿਹੜੇ ਵਾਸ਼ਰੂਮ 'ਚ ਪ੍ਰੋਡਕਟ ਵਰਤ ਹੁੰਦੇ ਆ, ਟੂਟੀਆਂ ਟਾਟੀਆਂ ਲਈ, ਸੀਟਾਂ ਲਈ, ਸਾਫ਼ ਸੂਫ ਕਰਨ ਵਾਸਤੇ, ਕੱਪੜਿਆਂ ਲਈ, ਪਰਫਿਊਮਾਂ ਵਗੈਰਾ ਪਈਆਂ ਦੇਖੋ ਸਾਰੀਆਂ, ਸਰਫਾਂ ਵਗੈਰਾ।
ਪਾਪਾ, ਆ ਦੇਖਿਆ ਕਿੰਨਾ ਗਈ ਆ ਪਲੇਟਾਂ।
ਹਾਂ, ਉਹ ਯੂਨੀਕੋਰਨ ਵਾਲੀਆਂ ਪਈਆਂ ਤੇਰੀਆਂ ਪਲੇਟਾਂ।
ਯੇ।
ਇਹ ਨਹੀਂ ਉਰੀ ਰੱਖਦੇ, ਪਹਿਲਾਂ ਵੀ ਦੇਖਦੀ ਤੂੰ।
ਆਹ ਲਾ ਕੇ ਦੇਖ ਲਓ।
ਆਹੋ ਚੱਕ ਲਾ ਬਈ, ਸਾਨੂੰ ਨੀ- ਹੋਰ ਚੱਕ ਲਾ ਕਰ ਵੀ, ਵੱਧ ਚੱਕ ਲਾ, ਮੁੜ ਕੇ ਅਸੀਂ ਕਿੱਥੇ ਉਰੇ ਕਾ ਮਹਿੰਗੇ ਲੱਗੇ ਹੋਏ ਆ।
ਲੀਡਲ ਤੇ ਲਿਆ। ਲੀਡਲ 'ਚ ਫਿਰ ਵੀ ਰੇਟ ਸਹੀ ਹੁੰਦੇ ਆ।
ਤੇਰੀ ਮਰਜ਼ੀ ਭਾਈ, ਜਿਵੇਂ ਮਰਜ਼ੀ ਕਰ ਲਾ।
10 ਬੂਸ ਤੇ ਆ।
ਆਹ ਦੇਖੋ ਜੀ ਕੀਪ ਨਵੇਂ ਤਰੀਕੇ ਦੀ। ਇਹਨੂੰ ਜੇ ਲੋੜ ਆ ਤਾਂ ਖੋਲ ਲਓ, ਨਹੀਂ ਇਹਨੂੰ ਬੰਦ ਕਰਕੇ ਐਂ ਰੱਖ ਲਓ, ਨਹੀਂ ਐ ਖੁੱਲ ਜਾਂਦੀ ਹੈ ਇਹ। ਆਹ ਦੇਖ ਲਾ ਮੋਮਬੱਤੀ ਕਿੱਡੀ।
ਆ ਬਿੱਲੀਆਂ ਦਾ ਸਮਾਨ।
ਆਹ ਕਾਹਦੀ ਮੋਮਬੱਤੀ ਏਡੀ ਬੜੀ ਦੇਖੀ?
ਇਹ ਮੱਛਰਾਂ ਤੇ ਜੀ, ਜਿੱਕਣ ਬਾਹਰ ਬੈਠਦੇ ਵਿਹੜੇ ਵਿੱਚ।
ਅੱਛਾ, ਵੀ ਮੱਛਰ ਦੇ ਲਾਗੇ ਬਹਿ ਜਾਓ ਜਿਵੇਂ ਬਾਹਰ ਬੈਠਿਆ ਬੰਦਾ। ਠੀਕ ਆ।
ਆਹ ਤਿੰਨ ਆ।
ਇੱਧਰ ਆ ਕੁੱਤੇ ਬਿੱਲੀਆਂ ਦੀ ਖੁਰਾਕ ਆ ਗਈ ਭਾਈ। ਲਓ, ਹਾਂਜੀ।
ਆਪਣੇ ਬਿੱਲੀਆਂ ਦੀ ਉਹ ਲੈਣੀ ਆ, ਜਿਹੜਾ ਬਿੱਲੀਆਂ ਖਾਏ ਕਰਦੀ।
ਬਿੱਲੀਆਂ ਦੀ ਲੈਣੀ ਆ, ਚੱਕ ਲਾ ਭਾਈ ਬਿੱਲੀ ਵਾਸਤੇ ਫਿਰ ਕੋਈ।
ਆ ਕਿਹੜੀਆਂ ਬਿੱਲੀਆਂ ਦਾ ਆ ਨਹੀਂ।
ਕਿੱਥੇ ਆਉਂਦੀ ਹੈ ਯਾਰ ਸਹਿਜ?
ਮੈਨੂੰ ਤਾਂ ਆਉਂਦੀ ਨਹੀਂ।
ਆਉਂਦੀ ਨਹੀਂ? ਫੇਰ ਤਾਂ ਠੀਕ ਆ ਜੀ, ਆਉਂਦੀ ਨਹੀਂ। ਆ ਸਾਰੀ ਬਿੱਲੀਆਂ ਵਾਲੀ ਪਈ ਆ, ਉਹ ਤਾਂ ਕੁੱਤੇ ਯਾਰ ਬਿੱਲੀਆਂ ਦੀ।
ਉਹਨਾਂ ਦਾ ਉਹ ਕਰਕੇ ਹੁੰਦੀ ਹੈ, ਵਿੱਚ ਮੀਟ ਪਾਇਆ ਵਾ ਨਾ।
ਹਾਂ, ਚੱਕ ਲੈ, ਕਿਹੜਾ ਲੈਣਾ ਉਹਦੇ ਵਾਸਤੇ?
ਉਹ ਵੀ ਦੇਖਦੀ ਆ ਜੀ, ਪਤਾ ਨਹੀਂ ਹੁਣ ਉਹ ਕਿਹੜਾ ਖਾਊਗੀ।
ਹੈਂ?
ਪਤਾ ਨਹੀਂ ਜੀ ਕਿਹੜਾ ਖਾਊਗੀ। ਆਹ ਚੱਕ ਲੈ ਆਹ।
ਕਿਹੜਾ ਲਿਆ? ਹਾਂ ਠੀਕ ਆ, ਹਾਂ ਠੀਕ ਆ।
ਦੇਖ ਲਓ ਆਹ।
ਆਹ ਕੁੱਤਿਆਂ ਵਾਲਾ ਇੱਧਰ, ਆਹ ਬਿੱਲੀ ਵਾਲਾ ਇੱਧਰ ਆ।
ਆ ਬਿੱਲੀ ਵਾਲਾ ਹੈ।
ਆਹ ਕੁੱਤਿਆਂ ਵਾਲਾ, ਕੁੱਤੇ ਲਏ ਕਰਦੇ ਆ, ਹੱਡੀ ਜਿਹੜੀ ਪਈ ਆ ਉਹਦੇ ਮੂਹਰੇ ਪਾਈ ਹੋਈ ਆ ਟੋਲ ਨੂੰ।
ਉਹ ਪੁੱਤ ਕਿਹੜੇ ਆਪਣੇ ਰਹਿੰਦੀ, ਉਹ ਤਾਂ ਆਪਣੇ ਖਾਣੇ ਨੂੰ ਆਉਂਦੀ ਆ ਰੋਜ਼।
ਹਾਂ, ਉਹਨੂੰ ਖਾਣ ਤੱਕ ਦਾ ਮਤਲਬ ਆ, ਖਾਣ ਤੱਕ ਆ ਜਾਂਦੀ ਆ। ਲੈ ਵੀ।
ਆ ਬਿੱਲੀ ਆ। ਆਹ ਬਿੱਲੀ ਵਾਲਾ।
ਉਹ ਲੈ ਲਿਆ ਮੰਮਾ ਨੇ, ਬੜਾ ਲੈ ਲਿਆ।
ਆਹ ਬੜਾ ਲੈਤਾ, ਪਾਪਾ ਪਾ ਦੇ ਕਰੂੰਗੇ ਆਪਣੇ ਪਿੱਛੇ ਤੇ।
ਚੱਲ ਸ਼ੈਂਪੂ ਇਹ ਜਵਾਕਾਂ ਦੇ
ਜੈਲ ਆ, ਸ਼ਾਵਰ ਜੈਲ।
ਨਹਾਉਣ ਵਾਸਤੇ ਦੇਖ ਲਾ ਉਵੇਂ ਬਣਾਇਆ ਹੋਇਆ ਹੈ।
ਹੋਰ।
ਆਹ ਹਰਲੀਨ ਪਹਿਲਾਂ ਲੈ ਕੇ ਜਾਂਦਾ ਰਿਹਾ ਸਹਿਜ ਵੀ, ਸਪਾਈਡਰਮੈਨ ਵਾਲਾ ਲੈ ਕੇ ਜਾਣਾ ਸੀ ਚੱਕ ਕੇ।
ਆਹ ਲੈ ਕੇ ਜਾਂਦਾ ਰਹਾ।
ਜਵਾਕ ਵਾਕਈ ਆ ਦੇਖ ਕੇ ਚੀਜ਼ਾਂ ਇੱਧਰ ਨੂੰ ਲੱਗ ਜਾਂਦੇ ਆ ਬਈ।
ਮੈਂ ਵੀ ਲੈ ਕੇ ਜਾਣਾ ਹੈ।
ਇਹ ਸਹਿਜ ਨਾਲ ਹੀ ਇਹੀ ਕੁ ਕਰਦੇ ਹੁੰਦੇ ਤੇ ਫੋਟੋਆਂ ਦੇਖ ਕੇ ਚੱਕਣੀ, ਮੈਂ ਸਪਾਈਡਰਮੈਨ ਵਾਲਾ ਲੈਣਾ, ਮੈਂ ਫਲਾਣੇ ਵਾਲਾ ਲੈਣਾ।
ਮੈਂ ਆਹ ਲੈਣਾ ਹੈ। ਆ ਦੇਖੋ, ਇਹਦੇ ਨਾਲ ਕੋਲ।
ਲਓ ਜੀ, ਹੌਲੀ ਹੌਲੀ ਕਦਮ ਵੱਧਦੇ ਵੱਧਦੇ ਕਣੇ ਆ ਚੱਲੇ ਇੱਧਰ ਨੂੰ, ਜਿੱਥੇ ਤੱਕ ਕਣੇ ਜਿਹੜੀ ਚੀਜ਼ ਗੁਰਪ੍ਰੀਤ ਨੂੰ ਚਾਹੀਦੀ ਆ। ਗੁਰਪ੍ਰੀਤ ਉੱਧਰ ਆ ਫਿਰ ਮਿੰਟੋ ਮਿੰਟ ਹੀ ਲੈ ਸਮਾਨ। ਟਾਈਮ ਦੇਖ ਲਾ ਕਿੰਨਾ ਹੋ ਗਿਆ। ਕਿਹੜਾ ਕੁਛ ਲੈਣਾ ਹੁਣ?
ਮੈਂ ਤਾਂ ਉਹ ਦੇਖਦੀ ਸੀ, ਮੈਂ ਕਿਹਾ ਉਹ ਗੰਨਾ ਤੁਸੀਂ ਕਹਿੰਦੇ ਤੇ ਇਹਨਾਂ ਨੂੰ ਦਵਾਉਣੀਆਂ।
ਕਿਹੜੀਆਂ ਆ? ਹੋਲੀ ਵਾਲੀਆਂ?
ਹੋਲੀ ਵਾਲੀਆਂ ਨਹੀਂ, ਦੂਈਆਂ ਜਿਹੜੇ ਬਲੂਨ ਜੇ ਮਾਰਦੇ ਆ।
ਹਾਂ। ਅੱਛਾ, ਬਲੂਨ ਵਾਲੀਆਂ ਉਰੇ ਹੋਣੀਆਂ ਪਈਆਂ। ਆਹ ਬਲੂਨ ਵਾਲੀਆਂ ਥੋੜ੍ਹੀਆਂ, ਇਹ ਨੋਰਮਲ ਹੈ ਤਾਂ।
ਆਹ ਏ ਜਿੱਕਣਾ ਛੋਟੀਆਂ ਪੱਖੇ ਆ।
ਅੱਛਾ ਅੱਛਾ ਅੱਛਾ, ਆਹ ਤਾਂ ਕਿਆ ਇਹਨਾਂ ਦਾ ਕਰਨਾ ਗੁਰਪ੍ਰੀਤ।
ਉਹ ਬੜੀਆਂ ਆਪਣੇ ਪਿੰਡ ਵਾਲੀ ਤਕੋਤਾ ਵਿੱਚ ਤੀਆਂ।
ਅੱਛਾ, ਆ ਜਾ ਫਿਰ ਇੱਧਰ ਆ ਜਾ ਸਹਿਜ ਓਏ। ਲਓ ਜੀ, ਆਹ ਮਾਰਕੀਟ ਦੇ ਵਿੱਚ ਕਰੀਮਾਂ ਵਗੈਰਾ ਜੋ ਵੀ ਆਪਾਂ ਲਾ ਲਓ, ਹਰੇਕ ਚੀਜ਼ ਮਿਲ ਜਾਂਦੀ ਆ। ਤੁਸੀਂ ਬਾਹਰ ਆ ਕੇ ਵੀ ਨੀ ਟਿਕਦੇ ਹੈ ਓਏ। ਚਲੋ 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 ਚਲੋ, ਤੁਰੋ। ਉੱਧਰ ਹਰਲੀਨ ਨੂੰ ਮਿਲ ਗਿਆ ਆਪਣਾ ਸਮਾਨ ਜਿਹੜਾ ਕਹਿੰਦੀ ਹੂੰ ਤੇਰੇ ਕੋਲ ਬਹੁਤ ਨਾ ਗੁੱਤ ਵੱਢਣ। ਮੈਂ ਕਹਿੰਦਾ ਤੇਰੇ ਕੋਲ ਕਿੱਲੋ 2 ਕਿੱਲੋ ਹੋਣੇ, ਇਹ ਗੁੱਤ ਵੱਢਣੇ ਪਏ ਆ ਤੇਰੇ ਕੋਲ, ਕਿੱਲੋਆਂ ਦੇ ਹਿਸਾਬ ਨਾਲ ਹੋ ਗਏ ਤੇਰੇ ਕੋਲ ਬੁੱਗੇ।
ਨਾ ਵੇ।
ਨਾ ਕਾਹਦੇ, ਤੇਰੇ ਕੋਲ ਕਿੱਲੋ 2 ਕਿੱਲੋ ਦਾ ਲਿਫਾਫਾ ਜੇ ਭਰ ਲਵੇਂ, ਕਿੱਲੋ 2 ਕਿੱਲੋ ਵਜਨ ਹੋ ਜਾਵੇ ਉਹਨਾਂ ਦਾ।
ਮੈਂ ਲੈ ਆਈ ਆਹ ਆਹ ਆਹ।
ਨਹੀਂ ਨਹੀਂ, ਆਹ ਨਹੀਂ ਲੈਣੇ ਹੈ ਤੈਂ। ਚੱਲ ਚੱਲ, ਤੂੰ ਨਹੀਂ ਰੱਜਦੀ ਇਹਨਾਂ ਨਾਲ। ਤੁਰ ਤੁਰ, ਸਿੱਧੀ ਹੋ ਕੇ ਉੱਧਰ ਨੂੰ।
ਕੋਮ ਤੋਂ ਲੈ ਡੇਢ।
ਇਹ ਲੱਗੇ ਹੋਏ ਆ 3.99 ਨੂੰ।
ਚਾਰ।
ਚਲੋ ਸ਼ੈਂਪੂ ਚੱਕ ਲੈ, ਹੋਰ ਚੱਕ ਲੈ ਇੱਕ ਅੱਧਾ।
20 ਬਿਸਕੁਟ।
ਉਧਰ ਦੇ ਜਾ ਸਹਿਜ, ਉਹ ਲੈ ਕੇ ਆ ਜਾ ਕੇ, ਜਾ ਘਰੇਲੂ ਲੈ ਕੇ ਆ ਜਾ ਚੱਕ ਕੇ ਭੱਜ ਕੇ।
ਮੈਂ ਕਰੇਲੋ ਲੈ ਕੇ ਆਈ।
ਪਾਪਾ, ਕਰ ਲਵਾਂ ਇੱਕ?
ਇੱਧਰ ਨੂੰ ਚਲੇ ਜਾ।
ਖਾ ਲਾ, ਕੱਢ ਲਾ। ਲਓ ਜੀ, ਇੱਥੇ ਵੀ ਹੁਣ ਦਿਨ ਪਰ ਦਿਨ ਗਾਣੇ ਮਹਿੰਗਾਈ ਵੱਧ ਰਹੀ ਇਟਲੀ 'ਚ। ਆ ਮਾਖੀ ਗੁਰਪ੍ਰੀਤ, ਇਹ ਵੀ ਇਹਨਾਂ ਦਾ ਦੇਖ ਲੈ ਵੀ ਖਾਣੇ ਆ ਲਿਖ ਦਿੰਦੇ ਜ਼ਰੂਰ ਆ, ਪੀਲੀ ਜਿਹੀ ਪਰਚੀ ਲਾ ਕੇ ਬੰਦੇ ਦਾ ਧਿਆਨ ਜਾਵੇ ਵੀ ਹਾਂ ਡਿਸਕਾਊਂਟ ਲੱਗਿਆ ਹੋਇਆ।
ਹਾਂ,
ਪਾਉਂਦੇ 1-2 ਪੈਸੇ ਦਾ ਫਰਕ ਇੱਧਰ ਉੱਧਰ ਕਰਦੇ ਆ ਇਹ। ਆਪਾਂ ਦੇਖ ਕੇ ਚੱਕ ਲੈ ਜਾਂਦੇ ਆ ਵੀ ਡਿਸਕਾਊਂਟ ਲੱਗਿਆ ਹੋਇਆ।
ਇੱਕ ਸਾਨੂੰ
ਡਿਸਕਾਊਂਟ ਇਹੋ ਜਿਹਾ ਹੁੰਦਾ ਇਹਨਾਂ ਦਾ ਹੁਣ ਆ ਕੋਲ।
ਉਦਣ 3.5 ਯੂਰੋ ਨੂੰ ਮਿਲੀ।
ਉਹੀ ਗੱਲ ਆ, ਕਿਆ ਚੀਜ਼?
ਆਹੀ ਸ਼ੈਂਪੂ।
ਫਿਰ ਆ ਹੁਣ ਕਿੰਨੇ ਦੇ ਲੱਗੇ ਹੋਏ ਆ?
ਹੁਣ 2.68
ਹਾਂ, ਉਹ ਫਰਕ ਹੋਊਗਾ ਇਹਨਾਂ ਦਾ। ਹੈਂ ਗੁਰਪ੍ਰੀਤ, ਉਹ ਵਾਲਾਂ ਨੂੰ ਵੀ ਸਕਰੱਬ ਹੁੰਦਾ ਲੈ, ਸਿਰ ਨੂੰ, ਮੂੰਹ ਨੂੰ ਤਾਂ ਸੁਣਿਆ ਤਾਂ ਵੀ ਸਕਰੱਬ ਕਰ ਸਕਦੇ ਆ, ਵਾਲਾਂ ਵਾਸਤੇ ਹੀ ਪਿਆ।
ਹਾਂ ਜੀ।
ਯਾਰ ਲੈ ਨਾ ਜਾਵਾਂ, ਜਿਵੇਂ ਵਾਲ ਝੜਦੇ ਆ, ਖਬਰੇ ਮਾੜੇ ਮੋਟੇ ਨਿਕਲੇ ਹੋਣ ਜਿਵੇਂ ਝੜ ਗਏ।
ਪਹਿਲਾਂ ਵੀ ਤੁਸੀਂ ਉਹ ਵਾਲਾ ਵਰਤਿਆ, ਉਹ ਦੇਖਿਓ ਆਹ ਜਿਹੜਾ ਪਿਆ।
ਕਿਹੜਾ? ਹੈਡ ਐਂਡ ਸ਼ੋਲਡਰ ਇਹ ਤਾਂ ਲੈ ਗਿਆ ਮੈਂ।
ਨਹੀਂ, ਆਹਾ।
ਉਹ ਹਾਂ, ਉੱਥੇ ਆਹੀ ਰੇਟ ਮਿਲਿਆ ਹੈਂ।
ਆ ਜਿੱਦਾਂ ਗੰਦੇ ਹੋ ਜਾਂਦੇ ਫਿਰ ਵਿੱਚ ਪਾਇਆ ਫਿਰਦੇ।
ਆਹ ਮੈਂ ਲੈਣਾ ਹੈ। ਮੈਨੂੰ ਤਾਂ ਨਾਈ ਕਹਿੰਦਾ ਵੀ ਤੇਰੇ ਜਿਹੜੇ ਹਿਸਾਬ ਨਾਲ ਵਾਲਾਂ ਦਾ ਕੰਮ ਚੱਲ ਰਿਹਾ ਵੀ ਤੈਂ ਮਹੀਨੇ ਕੁ ਦੀ ਉਮਰ ਰਹਿ ਗਈ ਤੇਰੇ ਵਾਲਾਂ ਦੀ, ਕਹਿੰਦਾ ਵੀ ਝੜ ਜਾਣੇ, ਕਹਿੰਦਾ ਕੁਛ ਲਾ ਇਹਨਾਂ ਨੂੰ। ਪਰ ਹੁਣ ਆਏ ਆਹ ਲੈ ਲਾ ਫਿਰ। ਆਹ ਦੇਖਾ ਸਪੈਸ਼ਲ ਇਹਨਾਂ ਨੇ ਫੋਟੋ ਲਾਈ ਵੀ ਜਿਹਦੇ ਆਏ ਵਾਲ ਸਿੱਧੇ ਨੇ, ਮੇਰੇ ਵਾਲ ਇਹੋ ਜਿਹੇ ਹੋ ਗਏ, ਇਹੋ ਜਿਹੇ ਹੋਣ ਨੂੰ ਟਾਈਮ ਨਹੀਂ ਆਇਆ ਹੁਣ।
ਹਾਂ, ਇਹਦੇ ਵਾਸਤੇ ਵਾ।
ਪਹਿਲਾਂ ਇਹੋ ਜਿਹੇ ਤੇ ਕਹਿੰਦੇ ਬਾਅਦ ਚ ਲਾਉਣ ਤੇ ਬਾਅਦ ਇਹੋ ਜਿਹੇ ਹੋ ਗਏ। ਹੈਂ, ਪੱਕੀ ਗੱਲ ਆ?
ਕਰੀਮਾਂ ਧੁੱਪ।
ਹਾਂ, ਫਿਰ ਤਾਂ ਚੱਕਣਾ ਬਣਦਾ। ਕੰਘੇ ਬੜੀ ਕਿਸਮ ਦੇ ਲਾਏ ਇਹਨਾਂ ਨੇ ਪਤੰਦਰਾਂ ਨੇ, ਬੱਲੇ।
ਪਹਿਲਾਂ ਤੁਸੀਂ ਆਹੀ ਵਰਤ ਦਿੱਤੀ ਆ ਵਾਲਾ ਤੇਲ।
ਪਹਿਲਾਂ ਹਾਂ, ਆਹ ਪਹਿਲਾਂ ਆਹ ਲਾਇਆ ਮੈਂ। ਹਾਂ, ਹੁਣ ਵੀ ਤਾਂ ਜਿਹੜਾ ਆਪਣੇ ਕੋਲ ਉਹ ਕਿਹੜਾ ਹੁਣ ਆਪਣੇ ਕੋਲ ਉਰੀ ਪਿਆ ਹੋਣਾ, ਜਿਹੜਾ ਹੁਣ ਆਪਣੇ ਕੋਲ ਹੈਗਾ, ਦੇਖ ਲਾ। ਉਹ ਪਰਾਂ ਪਿਆ, ਉਹ ਮੇਰੇ ਪਰਲੇ ਪਾਸੇ ਲੈ ਗਿਆ ਤਾ ਮੈਂ ਦੂਜੀ ਸਾਈਡ ਤੇ। ਚੱਲ ਸਹਿਜ, ਚੱਲ ਦੂਏ ਪਾਸੇ ਹੋ ਜਾ ਹੁਣ। ਉਹ ਜੀ ਸਾਰੀ ਮਾਰਕੀਟ ਘੁਮਾ ਕੇ ਇਹਨਾਂ ਨੇ ਜਿਹੜਾ Makeup ਵਾਲਾ ਸਮਾਨ ਲਾਇਆ ਹੋਇਆ, ਔਰਤਾਂ ਵਾਲਾ, ਜਨਾਨੀ ਵਾਲਾ, ਉਹ ਸਭ ਤੋਂ ਮੂਹਰੇ ਲਾਇਆ ਹੋਇਆ ਵੀ ਬੰਦਾ ਨਿਕਲਣ ਲੱਗਿਆ ਖਾਲੀ ਹੱਥ ਨਿਕਲੇ ਨਾ। ਖਾਸ ਕਰ ਜਨਾਨੀਆਂ ਤਾਂ ਨਿਕਲਦੀ ਹੀ ਨਹੀਂ ਹੈ। ਕਾਣੇ ਟੋਬੇ 'ਚ ਤੇ ਮੈਸ ਤੇ ਮਾਰਕੀਟ 'ਚ ਤੇ ਜਨਾਨੀ ਕੱਢਣੀ ਬੜੀ ਔਖੀ ਆ।
ਮਾਮਾ, ਆ ਵੇਖੋ ਕੇ।
ਆਹ ਤਾਂ ਉਰੇ ਪਿਆ ਬੜੀਆਂ ਭਾਂਤਾਂ ਦਾ ਸਮਾਨ ਉਹਦੇ ਪਰ ਵੀ ਇਹਦੇ 'ਚ ਚੂਜ਼ ਕਰਨਾ ਬੜਾ ਔਖਾ ਹੋ ਜਾਂਦਾ ਹੋਣਾ ਤੁਹਾਨੂੰ ਬਾਈ। ਹੈਂ?
ਇੰਨਾ ਥੋੜੀ ਨਾ ਜੀ ਅਸੀਂ ਲਾਉਣੇ, ਅਸੀਂ ਤਾਂ ਮੇਨ ਮੇਨ ਚੀਜ਼ਾਂ ਹੀ ਲੈਣੀਆਂ।
ਫਿਰ ਹੋਰ ਕਾਹਦੇ ਵਾਸਤੇ ਰੱਖੇ ਇਹਨਾਂ ਨੇ? ਨਹੀਂ, ਮੇਨ ਮੇਨ ਇਹ ਚੂਜ਼ ਕਿਵੇਂ ਕਰਨੀ ਹੈ ਇਹ ਇੰਨੇ 'ਚ ਤੇ ਦੇਖ ਕੇ? ਤੈਨੂੰ ਅੱਧਾ ਪੌਣਾ ਘੰਟਾ ਤਾਂ ਇਹਨਾਂ ਨੂੰ ਦੇਖਣ 'ਚ, ਟੈਸਟ ਚੈੱਕ ਕਰਨ 'ਚ ਲੱਗ ਜਾਣਾ। ਇੰਨਾ ਟਾਈਮ ਨਹੀਂ ਹੈ ਹੁਣ ਆਪਣੇ ਕੋਲੇ। ਬੰਦ ਕਰ ਦੇਣਾ ਇਹਨਾਂ ਨੇ, ਅੱਧੇ ਘੰਟੇ ਦਾ ਟਾਈਮ ਰਹਿ ਗਿਆ। ਜਾਂ ਤਾਂ ਪਹਿਲਾਂ ਆਉਂਦੇ ਜਾਂ ਤਾਂ ਘਰ ਤੇ ਨਹੀਂ ਨਿਕਲਦੇ ਤੁਸੀਂ ਭਾਈ।
ਆ ਫਾਊਂਡੇਸ਼ਨ ਤਾਂ ਮੈਂ ਲੈ ਗਈ ਸੀ ਮੈਂ।
ਹੈਂ, ਇਹ ਨਹੀਂ, ਮੂੰਹ ਨੂੰ ਨਹੀਂ ਲਾਉਣੇ ਵਾਲਾ ਹੋਣਾ, ਕੁਛ ਹੋਰ ਨਾ ਕਰ ਲਈ। ਰੱਖ ਦੇ।
ਲਿਪਸਟਿਕ ਆ ਇਹ।
ਹਾਂ, ਗੱਲਾਂ ਨੂੰ ਘਸਾਉਣ ਲੱਗ ਗਈ ਐ ਨਾ।
ਆਈ ਕਿੰਨੀ ਸੋਹਣੀ ਲਾਈਟ ਮਾਰਦੀ ਹੈ।
ਹਾਂ, ਹਵਾ ਆਉਂਦੀ ਇਹਦੀ? ਹਵਾ ਤਾਂ ਨਹੀਂ ਆਉਂਦੀ, ਉਹੀ ਟੌਰ ਨੂੰ ਇਹ ਬਣਾਇਆ ਵਾ।
ਹਵਾ ਤਾਂ ਆਉਂਦੀ ਆ, ਕੋਈ ਕੋਈ ਆਉਂਦੀ ਆ।
ਕੋਈ ਕੋਈ ਆਉਂਦੀ ਆ, ਐ ਥੋੜੀ ਥੋੜੀ ਕਹੀਦਾ ਵੀ ਥੋੜੀ ਥੋੜੀ ਆਉਂਦੀ ਆ, ਕੋਈ ਕੋਈ ਨਹੀਂ ਕਹੀਦਾ ਹੈ।
ਕਿਨੂੰ ਇਹ
ਤੁਸੀਂ ਰੱਖ ਦੋ, ਰੱਖ ਦੇ ਹਰਲੀਨ, ਰੱਖ ਦੇ ਪੁੱਤ, ਰੱਖ ਦੇ।
ਆ ਜਾਂਦਾ।
ਉਹ ਦੇਖਿਆ ਕਿੱਧਰ ਚੜ ਗਿਆ ਵਿੱਚ।
ਆਹੋ, ਰੱਖ ਦੇ, ਰੱਖ ਦੇ, ਰੱਖ ਦੇ ਇਹਨੂੰ।
ਆਹ ਚਾਹਤਾ ਵੀ।
ਲਓ ਜੀ, ਇੱਧਰ ਪਏ ਸਾਰੇ ਪਰਫਿਊਮ ਇਹਨਾਂ ਕੋਲ। ਆਹ ਲਾ ਲਓ ਵੀ ਇੱਥੇ ਦੇ ਸਟਾਰਟ ਹੋ ਜਾਂਦੇ ਆ ਆਹ ਪਰਫਿਊਮ। ਦੇਖੋ ਕਿੰਨੀਆਂ ਭਾਂਤਾਂ ਦੇ ਪਏ ਨੇ। ਹਾਂਜੀ।
ਇਹਦੇ ਚ ਲਾਈਟ ਵੜਦੀ ਆ, ਦੇਖਿਓ।
ਹੈਂ?
ਇਹਦੇ ਚ ਇਹ ਚਿੜਦਾ ਹੁੰਦਾ, ਦੇਖਿਆ ਮੈਂ ਚਿੜਿਆ।
ਹੂੰ। ਉਹਦਾ ਉਹ ਰੱਖ, ਉਹਦੇ ਪਾ ਲਿਆ ਪੰਗਾ ਉਹਨੂੰ, ਰੱਖ ਦੇ।
ਮੈਂ ਦੇਖੀ ਆਪੇ ਨੀਚੇ ਗਿਰੀ ਆ ਜਦੋਂ ਲਾਈਟ ਵੜਨ ਲੱਗ ਗਈ।
ਹਾਂ, ਉਹ ਵੀ ਗਿਰੇ ਤੇ ਬਲਦੀ ਆ। ਹਾਂ, ਉਹ ਬਲ ਪਈ। ਚੱਲ ਰੱਖ ਦੇ ਹੁਣ।
ਨੇੜੇ ਤੇ ਜ਼ਿਆਦਾ ਬਣਦੀ।
ਮਾਰ ਕਿਉਂ ਇੰਨੇ ਵੀ ਪਤਾ ਨਹੀਂ ਲੱਗਦਾ।
ਹੈਂ?
ਮੈਂ ਕਿਹਾ ਮਾਰ ਕਿਉਂ ਇੰਨੇ ਉਰੇ ਮੇਕਅਪ ਦੇ।
ਹਾਂ, ਆ ਪਾਊਡਰ ਦੇ, ਆ ਪਾਊਡਰ ਆ ਇਹ।
ਆ ਦੇਖੋ।
ਆਹ ਇਹ ਤਾਂ ਉਹ ਆ ਜੀ ਅੱਖਾਂ ਤੇ ਲਾਉਣੇ ਨੂੰ।
ਹਾਂ, ਹੋਰ ਕਿਆ ਇਹ? ਅੱਛਾ,
ਆ ਵੀ ਪਿਆ ਹੈ।
ਡੈਂਟਿੰਗ ਫੈਂਟਿੰਗ ਦਾ ਸਮਾਨ ਪੂਰਾ ਪਿਆ ਉਰੇ।
ਹਾਂ,
ਹਾਂ ਜੀ। ਹਲੀਨ, ਤੂੰ ਨਾ ਕੁਛ ਲਾ ਲਈ ਪੁੱਤ, ਉਹ ਮੂੰਹ ਨੂੰ ਐਂ ਨੀ ਲਾਈਦਾ ਹੁੰਦਾ, ਇਨਫੈਕਸ਼ਨ ਕਰ ਹੋ ਜੂ, ਐਲਰਜੀ ਲੁਰਜੀ ਹੋ ਜੂਗੀ।
ਇੱਦੇ ਦਾ ਤਾਂ ਹੋਰ ਕਿਆ ਹਲੀਨ, ਇੱਦੇ ਤਾਂ ਮੈਨੂੰ ਵੀ ਨਹੀਂ ਪਤਾ ਪੁੱਤ।
ਹਾਂ, ਮੂੰਹ ਨੂੰ ਨਾ ਲਾ ਪੁੱਤ। ਹਾਂ, ਤੇਰਾ ਹਾਲੇ ਨਰਮ ਆ ਚਮੜੀ ਮੂੰਹ ਦੀ, ਮੂੰਹ ਨੂੰ ਲਾ,
ਆ ਜਾ ਆਪਾਂ ਇੱਧਰ ਦੇਖੀਏ।
ਐਲਰਜੀ ਹੋ ਜੂ।
ਆਹ ਤੇ ਆ ਲੈ ਲਵਾਂ ਇੱਕ।
ਹਾਂ, ਇਹਦਾ ਪੇਪਰ ਆ ਸਾਫ਼ ਕਰਨੇ ਨੂੰ।
ਮੈਂ ਕਿਹਾ ਜੀ ਮਾਰ ਕਿਉਂ ਉਰੇ ਇੰਨੀ ਆ, ਪਤਾ ਹੀ ਨਹੀਂ ਲੱਗਦਾ ਕਿਹੜਾ ਲੱਗੇ ਕਿਹੜਾ ਨਾ ਲੱਗੇ।
ਮਾਰਕਾ ਫਿਰ ਜਿਹੜਾ ਅੱਗੇ ਵਰਤਦੀ ਗੁਰਪੀ ਉਹ ਲੈ।
ਪਾਪਾ।
ਹੈ ਨੀ ਨਾ।
ਪਾਪਾ, ਪਾਪਾ, ਇੱਧਰ ਦੇਖਿਓ ਕਿਵੇਂ ਕਰਦਾ ਅੱਖ ਪਾਉਣਾ। ਐ ਉਂਗਲੀ ਪਾ ਦੇ ਇਹਦੇ।
ਕ੍ਰੋਕੋਡਾਈਲ ਤੇਰੀਆਂ ਐਨਕਾਂ ਦੇ ਨਾਲ ਮਿਲ ਗਿਆ ਉਹਦਾ ਰੰਗ ਆ ਸਹਿਜ। ਹੋਰ ਮੁੱਚੀ ਆ ਗਿਆ ਜੀ ਆ।
ਲਿਪਲਾਈਨਰ
ਇਹਨਾਂ ਨੂੰ ਚੈੱਕ ਕਰਨੇ, ਇਹਨਾਂ ਨੇ ਕੁਛ ਹੋਰ ਨਹੀਂ ਰੱਖਿਆ, ਸਿਰਫ ਹੱਥ ਪਰ ਚਲਾ ਕੇ ਦੇਖਣੀ ਹੁੰਦੀ ਆ ਇਹ ਹੈਂ। ਹਾਂ, ਠੀਕ ਆ।
ਉੱਥੇ ਰੱਖੇ ਹੋਏ ਹੋਣੇ ਆ ਸਾਫ਼ ਕਰਨੇ ਨੂੰ ਵੀ, ਸਾਫ਼ ਕਰਨੇ ਨੂੰ।
ਆ ਪੇਪਰ ਜੇ ਪਏ ਆ, ਇੱਧਰ ਪਏ ਆ ਗੁਰਪ੍ਰੀਤ, ਜੇ ਲੈਣੇ ਲਿਆ ਕੇ ਦੇਵਾਂ।
ਆ ਦੇਖਿਆ।
ਆ ਗਿਆ ਉਹ ਆ ਬੜਾ ਅੱਗੇ ਇੰਡੀਆ ਹੁੰਦਾ ਤਾ ਗੁਰਪ੍ਰੀਤ, ਦੇਖੀ ਆਹ ਬੋਲ ਜੀ।
ਉਹਨਾਂ ਦਾ
ਹਾਂ, ਇਹ ਬੜੀ ਉਹ ਬੜੀ ਨਹੀਂ ਆਉਂਦੀ ਹੈਗੀ ਸਭੀ ਇੱਕ ਐਂ ਦੱਬਣੇ ਨਾਲ।
ਹਾਂ, ਫੂਕ ਮਾਰਨੀ ਉੱਪਰ ਤੋਂ, ਫੂਕ ਮਾਰੇ ਕਰਦੇ ਟੋਕਰੀ ਜਿਹੀ ਤੇ ਬੋਲ ਜੀ ਉੱਡਣੀ ਉਹ, ਪਰ ਆਪਣੇ ਦੂਏ ਲੋਟ ਡੱਕਾ ਜਾਂਦਾ ਤਾ, ਉਹ ਪੈਪਸੀ ਜਿਹੜਾ ਉਹ ਫਰੂਟੀ ਪੀਣ ਵਾਲਾ ਹੁੰਦਾ, ਉਹ ਡੱਕਾ ਜਿਹਾ ਲੱਗਾ ਹੁੰਦਾ ਤਾ ਉਹਨੂੰ ਫੂਕ ਮਾਰਦੇ
ਨਹੀਂ, ਉਰੇ ਇੱਕ ਬੜੀ ਨਹੀਂ ਆਉਂਦੀ, ਖਾਸੀ ਬੜੀ, ਐਡੀ ਕੁ ਬੜੀ ਮਾਰਕੀਟਾਂ 'ਚ ਪਈ ਹੁੰਦੀ।
ਪਤਾ ਨਹੀਂ। ਉਹ ਜੀ ਸਾਰਾ ਭਰਿਆ ਪਿਆ ਮੇਕਅਪ ਨਾਲ ਇਹਨਾਂ ਦਾ। ਇੱਧਰਲਾ ਏਰੀਆ ਸਾਰਾ ਆ ਮਾਰਕੀਟ ਦਾ ਸਾਰਾ, ਇੱਕ ਪਾਸਾ ਇਹਨਾਂ ਨੇ ਆਹੀ ਚੀਜ਼ ਦਾ ਰੱਖਿਆ ਹੋਇਆ ਮੇਕਅਪ ਵਗੈਰਾ ਸਮਾਨ ਸਾਰਾ। ਲਾ ਕੇ ਦੇਖੋ ਤੁਸੀਂ, ਜੇ ਬੰਦੇ ਨੇ ਲੈ ਕੇ ਜਾਣਾ ਹੋਵੇ ਇਹ ਟਰੱਕ ਭਰ ਜਾਵੇ, ਜੇ ਸਾਰਾ ਇਕੱਠਾ ਕਰਕੇ ਲੈ ਕੇ ਜਾਣਾ ਹੋਵੇ। ਐਂ ਗੁਰਪ੍ਰੀਤ, ਮੈਂ ਜੇ ਸਾਰਾ ਇੱਕ ਵਾਰ 'ਚ ਲੈ ਕੇ ਜਾਣਾ ਹੋਵੇ ਟਰੱਕ ਭਰ ਜੇ, ਇੰਨਾ ਸਮਾਨ ਪਿਆ ਉਰੇ ਮੇਕਅਪ ਦਾ, ਤੂੰ ਹਿਸਾਬ ਲਾ ਲਾ।
ਹਜੇ ਇੱਕ ਮਾਰਕੀਟ 'ਚ ਆ, ਹੋਰ ਤੇ ਦੇਖ ਲਓ ਕਿੰਨਾ ਹੈ।
ਹੈਂ?
ਆਹ ਤਾਂ ਮੈਂ ਕਿਹਾ ਇੱਕ ਮਾਰਕੀਟ ਆ।
ਹਾਂ, ਨਾ ਉਹੀ ਗੱਲ ਕਰਦੇ ਸੀ, ਮਾਰਕੀਟ ਦੀ ਕਰਦੇ ਵੀ ਏਸੀ 'ਚ ਇੰਨਾ ਪਿਆ, ਹੋਰ ਪਾਸੇ ਦੇਖ ਲਓ ਵੀ ਹਰੇਕ ਜਗ੍ਹਾ ਇੰਨਾ ਹੁੰਦਾ ਹੈ। ਇਹ ਮਾਰਕਾ ਕਿਹੜਾ? ਅਸੈਂਸੇ
ਅਸੈਂਸ ਲਿਪਸਟਿਕਾਂ ਵੀ ਬੜੀਆਂ ਹੁੰਦੀਆਂ।
ਇਟਾਲੀ 'ਚ ਤਾਂ ਅਸੈਂਸੇ ਬੜਾ ਹੁੰਦਾ ਇਹ।
ਹੂੰ।
ਆਇਆ ਨਹੀਂ ਜੀ, ਸਮਾਨ ਹੀ ਨਹੀਂ ਮਿਲਿਆ।
ਫਿਰ ਇੱਧਰ ਪਈਆਂ, ਆਹ ਲੈ ਲਾ, ਆਹ ਪਈ ਇੱਧਰ, ਇੱਧਰ ਆਹ ਦੂਆ ਮਾਰਕਾ ਪੁੱਪਾ ਮਿਲਾਨੋ ਦਾ, ਆਹ ਦੇਖ ਲਾ। ਉਹ ਯਾਰ ਐਡੇ ਉਹਦੇ 'ਚ ਨਹੀਂ ਯਾਰ ਤੈਨੂੰ ਰੁਪਿਆ ਮਿਲੂ ਤੇਰਾ ਸਮਾਨ, ਫਿਰ ਤਾਂ ਔਖਾ ਯਾਰ। ਦੱਸ ਇੰਨੇ ਸਮਾਨ 'ਚ ਤੇ ਵੀ ਕਹਿੰਦੀ ਮੇਰਾ ਸਮਾਨ ਨਹੀਂ ਮਿਲ ਰਿਹਾ, ਕਮਾਲ ਆ। ਚੱਲ ਫੇਰ ਨਹੀਂ ਮਿਲਣਾ ਕਿਤੇ ਵੀ। ਆਹ ਪਿਆ ਇੱਧਰ ਰੀਮਲ ਲੰਡਨ, ਉੱਧਰ ਲੋਰੀਅਲ ਦਾ ਪਿਆ, ਪੈਰਿਸ ਲੋਰੀਅਲ।
ਖਾਣਾ ਕਿਵੇਂ ਚੱਲਦੀ ਆ?
ਹਾਂ, ਕਿਆ ਇਹ ਸੁੰਡੀ? ਚਾਬੀ ਦੇ ਕੇ ਛੱਡਣੀ ਪੈਂਦੀ ਇਹ। ਲੈ ਭਾਈ, ਅਲੀ ਨੂੰ ਸੁੰਡੀ ਲੱਭ ਗਈ। ਕਹਿੰਦੀ ਸੁੰਡੀ ਦਿਖਾਓ ਕਿਵੇਂ ਚੱਲਦੀ। ਇਹਨਾਂ 'ਚ ਦੇਖ ਲਾ, ਇੱਧਰ ਆਹ ਹਰੇਕ ਇਹਦੇ ਪਰ ਲਿਖਿਆ ਹੋਇਆ ਇਹਨਾਂ ਨੇ ਨੀ ਵੀ ਕਿਹੜਾ ਕਿਹੜਾ ਮਾਰਕਾ ਇਹ।
ਹਾਂ, ਲੋਰੀਅਲ ਦਾ।
ਛੇ ਆ ਇਹਨਾਂ ਕੋਲੇ, ਦੋ ਇੱਧਰ ਆ, ਦੋ ਇਹਦੇ ਬੈਕ ਸਾਈਡ ਆ, ਬਾਕੀ ਇੱਕ ਇਹਨਾਂ ਦਾ ਇੱਦਾਂ ਇਹੋ ਜਿਹਾ ਪੋਰਸ਼ਨ ਜਿਹਾ ਪਰਾਂ ਲੱਗਿਆ ਵਾ ਨੀ।
ਹੂੰ।
ਛੇ ਛੇ ਇਹਨਾਂ ਦੇ ਕੋਲ ਅਲੱਗ ਅਲੱਗ ਮਾਰਕੇ। ਤੇ ਇਹਨਾਂ ਨੇ ਜੇ ਬੰਦੇ ਨੂੰ ਵੈਸੇ ਗਿਫਟ ਕਰਨਾ ਸਾਰੀਆਂ ਚੀਜ਼ਾਂ ਜਿਵੇਂ ਆਪਾਂ ਉਹ ਕਰਦੇ ਆ, ਉਹਦੇ ਵਾਸਤੇ ਸਪੈਸ਼ਲ ਇਹਨਾਂ ਨੇ ਡੱਬੇ ਬਣਾ ਕੇ ਰੱਖੇ ਹੋਏ ਜੀ। ਤੇ ਉੱਧਰ ਪਰਫਿਊਮਾਂ ਦੇ ਵੀ ਪਏ ਆ।
ਉਹਦੇ ਵਿੱਚ ਦੇਖਦੇ ਆ ਮੈਰੀਲੀਨ।
ਹੈਂ, ਆਹ ਦੇਖ ਲੈ ਰੇਵਲੋਨ।
ਇਹਨਾਂ ਤੇ ਵੀ ਆ ਕੁਰਸੀ ਜੀ ਲੱਗਦੀ ਜੇ ਮੇਕਅਪ ਕਰਾ ਕੇ ਦੇਖਣਾ।
ਅੱਛਾ, ਇਹ ਕਰਕੇ ਭੇਜਦੇ ਉਰੇ ਹੈਂ, ਫ੍ਰੀ 'ਚ ਕਰਕੇ ਭੇਜਦੇ ਇਹ ਬੰਦੇ ਨੂੰ।
ਦਿਖਾਉਣੇ ਆ ਮੇਕਅਪ ਕਰਕੇ।
ਇੱਕ ਵਾਰ ਪਤਾ ਨਹੀਂ ਕਿਹੜਾ ਵੜ ਗਿਆ ਤਾ ਆਪਣੇ ਕਿਤੇ, ਕਿਹੜਾ ਦਾ ਰਿਸ਼ਤੇਦਾਰ ਜਦ ਇਹਨੂੰ ਲਾ
ਰੂਸੀ।
ਉਹ ਸੋਰੇ ਬਣਾ ਕੇ ਭੇਜਤੀ ਤੀ ਉਹ।
ਡਾਰਕ ਕਲਰ ਜ਼ਿਆਦਾ ਲਾ ਦੇਣਾ ਇਹ।
ਹਾਂ, ਇਹ ਬਾਈ ਇਹਨਾਂ ਤੇ ਬੰਦਾ ਫ੍ਰੀ ਟਰਾਇਲ ਵੀ ਲੈ ਸਕਦਾ ਵੀ ਕਿਵੇਂ ਦਾ ਨਿਕਲੂ ਇਹ। ਇਹ ਤੂੰ ਰੱਖ, ਤੋੜਤਾ ਉਹਨੇ, ਡਸੀ ਜੀ ਤੋੜਤੀ ਉਹਦੀ। ਮੈਂ ਕਹਿੰਦਾ ਉਹ ਤੋੜ, ਰੱਖ ਇਹਨੂੰ ਉੱਥੇ ਹੀ ਲਟਕਾ ਦੇ, ਸਾਹੀ ਲਟਕਾਈ ਉਹਤੇ ਲੈ ਕੇ, ਉਹਨੇ ਤੋੜਤੀ ਡੱਸੀ ਜੀ ਉਹਦੀ। ਆਹ ਮਾਰਕਾ ਨਿਊਯਾਰਕ ਦਾ ਨੀ, ਆਹ ਲਿਖਿਆ ਵਾ ਇਹਨਾਂ ਨੇ ਮੇਬੀਲੀਨ। ਇੱਧਰ ਹੈਗਾ ਦੇਬੋਰੇ ਦਾ, ਮਿਲਾਨੋ ਦਾ। ਲੈ ਲੈ, ਸੋਹਣਾ ਲੱਗਦਾ ਹੈ, ਠੀਕ ਹੈ, ਠੀਕ ਲੱਗਦਾ ਹੈ।
ਦੇਖੋ ਦੇਖੋ ਦੇਖੋ, ਬਾਹਰ ਦੇ ਕਿੰਨਾ ਡਾਰਕ ਕਲਰ ਬਣਾਇਆ ਹੋਇਆ, ਵਿੱਚ ਤਾਂ ਨਹੀਂ ਜਾਣਾ ਲੈ ਪਤਾ ਹੀ ਨਹੀਂ ਲੱਗਦਾ।
ਹੈਂ, ਕਿਆ ਚੀਜ਼ ਆ? ਇਹ ਤਾਂ ਪਾਣੀ ਜਿਹਾ ਆ, ਜੈਲ ਜੀ ਉਹ। ਲੋ ਜੀ, ਆਖਰ ਨਤੀਜਾ ਨਿਕਲਿਆ, ਕਹਿੰਦੇ ਬਈ ਇੱਥੇ ਸਮਾਨ ਨਹੀਂ ਹੈ ਮੇਰੇ ਜਿਹੜਾ ਮੈਂ ਲੱਭਦੀ ਫਿਰਦੀ ਹਾਂ। ਤੇ ਲਓ ਜੀ, ਜੇ ਉਰੇ ਸਮਾਨ ਨਹੀਂ ਮਿਲਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਤੇ ਹੋਰ ਮਿਲ ਜੂ। ਚੱਲ ਗੁਰਪ੍ਰੀਤ ਚੱਲੀਏ, ਚੱਲ ਨਿਕਲ ਚੱਲ, ਫੇਰ ਕਿਆ ਫਾਇਦਾ ਉਹੀ ਦੇਖੇ ਦਾ, ਮੈਂ ਤੈਨੂੰ ਪਸੰਦ ਹੀ ਨਹੀਂ ਆ ਰਿਹਾ, ਕਿਤੇ ਹੋਰ ਦੇਖ ਲੂੰਗੇ, ਚੱਲ।
ਚਲੋ
ਲਓ ਜੀ, ਇੱਥੇ ਤਾਂ ਆਪਣੀ ਗੱਲ ਬਣੀ ਨਹੀਂ ਹੈ।
ਕੇਲੇ ਵੀ ਲੈਣੇ ਆਪਾਂ।
ਤੇ ਉਹ ਬਾਕੀ ਦਾ ਸਮਾਨ ਲੈ ਕੇ ਆਪਾਂ ਨਿਕਲੇ ਬਾਹਰ, ਤੇ ਟਰੱਕ ਭਰ ਕੇ ਸਮਾਨ, ਉਹਦੇ ਵਿੱਚ ਤੇ ਵੀ ਨਹੀਂ ਆਇਆ ਗੁਰਪ੍ਰੀਤ ਨੂੰ ਇੱਕ ਵੀ ਚੀਜ਼ ਕੋਈ ਪਸੰਦ।
ਪਾਪਾ, ਕੇਲੇ ਵੀ ਲੈਣੇ ਸੀ।
ਕੱਲ੍ਹ ਨੂੰ ਭਾਈ ਕਿਤੇ ਹੋਰ ਘੁੰਮ ਲਾਂਗੇ, ਹੋਰ ਕਿਤੇ ਦੇਖ ਆਉਂਗੇ ਤੇਰਾ ਸਮਾਨ। ਮਨਜੀਤ ਆਇਆ ਵਾ? ਆ ਗੱਡੀ ਮਨਜੀਤ ਦੀ ਨਹੀਂ ਖੜੀ? ਨਹੀਂ, ਨਹੀਂ, ਹੋਰ ਦੀ ਆ। ਚਲੋ ਫਿਰ ਆ ਸਮਾਨ ਰੱਖਿਆ ਹੀ ਹੈ।
ਕੇਲੇ ਨਹੀਂ ਲੈਣੇ ਜੀ ਪਾਪਾ।
ਲੰਨੇ ਆ, ਆਹ ਤਾਂ ਸਮਾਨ ਰੱਖੀ ਪਹਿਲਾਂ। ਰੁਕ ਜਾ ਭਾਈ, ਚਾਬੀ ਕਿੱਥੇ ਖੋ ਗਈ? ਲੈ ਫੜ। ਕਹਿ ਮੈਂ ਰੱਖਿਆ ਮੈਂ, ਲੈ ਮੈਂ ਰੱਖਿਆ ਵਾ, ਛੱਡ ਦੇ।